केश कुमार। ਕਿੰਨੇ ਟਾਈਮ ਤੋਂ ਸ਼ੁਰੂ ਹੈ? ਸਾਰਿਆਂ ਨੂੰ ਵਾਇਗ੍ਰੇ ਖਾਲਸਾ ਵਾਇਗ੍ਰੇ ਫਤਿਹ। ਮੈਂ ਕੰਮ ਇਹ 15 ਸਾਲ ਤੋਂ ਕਰਨਿਆ ਜੀ। ਮੇਰਾ ਡੈਡੀ ਇਹ ਸ਼ਕਾ ਚਲਾਉਂਦਾ ਸੀ। ਘਰ ਦੀ ਗਰੀਬੀ ਬਹੁਤ ਸੀ। ਉਦੋਂ ਕਿਰਾਏ ਤੇ ਕਮਰੇ ਵੀ ਬਹੁਤ ਮੁਸ਼ਕਲ ਨਾਲ ਮਿਲਦੇ ਸੀ। ਸਾਡੇ ਤੇ ਅਸੀਂ ਤਿੰਨ ਭੈਣ ਭਰਾਵਾਂ, ਦੋ ਭੈਣਾਂ ਵਾਂ ਤੇ ਮੈਂ ਸਭ ਤੋਂ ਵੱਡਾ ਵਾਂ। ਦੋਵਾਂ ਦਾ ਵਿਆਹ ਕਰਤਾ। ਜਦੋਂ ਇਹ ਕੰਮ ਬੋ ਵੀ ਮੈਂ ਚਾਲੂ ਕੀਤਾ ਸੀ ਉਦੋਂ ਮੈਂ 15 ਸਾਲ ਦਾ ਆਂ ਘਰ ਦਾ ਗੁਜ਼ਾਰਾ ਨਹੀਂ ਹੁੰਦਾ ਸੀ ਤੇ ਇਹ ਕੰਮ ਮੈਂ ਚਾਲੂ ਕੀਤਾ ਜੀ ਕੀ ਕੰਮ ਸ਼ੁਰੂ ਕੀਤਾ ਇੱਕ ਬੈਲੂਨ ਬਣਾਉਂਦਾ ਕੰਮ ਚਾਲੂ ਕੀਤਾ ਵਾ ਇਹ ਚ ਗੁਬਾਰੇ ਵੇਚਦਾ ਵਾਂ ਛਤਰੀ ਟੋਕਰੀ ਜੱਗ ਵਰਲਡ ਕੱਪ ਮੰਕੀ ਬੱਚਿਆਂ ਦਾ ਮਨੋਰੰਜਨ ਕਰਦਾ ਵਾਂ ਗਾਗ ਨੂੰ ਖਿੱਚਣ ਵਾਸਤੇ ਮੈਂ ਆਵਾਜ਼ਾਂ ਕੱਢਦਾ ਵਾਂ ਤੋਤੇ ਦੀ ਕੁੱਤੇ ਦੀ ਮੋਰ ਦੀ ਤੇ ਮਿੱਠੂ ਦੀ ਇਹ ਕੰਮ ਕਰਦੇ ਕਰਦੇ ਮੈਨੂੰ ਕਾਫੀ ਚੇਅਰ ਹੋ ਚੱਲਿਆ ਵਾ ਜੋ ਕਿ ਮੇਰਾ ਘਰ ਦਾ ਗੁਜ਼ਾਰਾ ਵਧੀਆ ਚੱਲੰਦਿਆ ਜੀ ਨਹੀਂ ਆ ਵਾਜਾ ਕਰਨੀ ਹੁੰਦਾ ਗਾਗ ਨੂੰ ਖਿੱਚ ਲਈ ਸ਼ੁਰੂ ਕੀਤੀ ਹਾਂਜੀ ਵਾਜਾ ਕੱਢਦਾ ਮੈਂ ਜੋ ਕਿ ਬੱਚੇ ਦਾ ਧਿਆਨ ਪਵੇ ਗਾਗ ਦਾ ਧਿਆਨ ਪਵੇ ਕਿ ਇਹ ਦੇਖਣ ਕਿ ਕੀ ਇਹ ਚੀਜ਼ ਹੈਗੀ ਆ ਉਹਦੇ ਬਾਅਦ ਸਭ ਜੀ ਮੈਂ ਮਿਹਨਤ ਬੜੀ ਕੀਤੀ ਬੱਚੇ ਛੋਟੇ ਛੋਟੇ ਪਾਲੇ ਇਕੱਲਾ ਘਰ ਤੇ ਪਰਿਵਾਰ ਚ ਮੈਂ ਸਭ ਤੋਂ ਵੱਡਾ ਆ ਮਾਂ ਡੈਡੀ ਮੰਮੀ ਯੂਪੀ ਰਹਿੰਦੇ ਹੀ ਮੈਂ ਆ ਕੇ ਇੱਥੇ ਬੜੀ ਮਿਹਨਤ ਕੀਤੀ ਕੋਣ ਪਰਿਵਾਰ ਚ ਕੋਣ ਬੋਨਾ ਪਰਿਵਾਰ ਚ ਦੋ ਬੇਟ ਤਿੰਨ ਬੇਟੇ ਆ ਮੇਰੇ ਇੱਕ ਵੱਡਾ ਤੇ ਛੋਟਾ ਇੱਕ ਇੱਕ ਵਿਚਕਾਰ ਦਾ ਆ ਰਾਜੂ ਸਭ ਤੋਂ ਵੱਡਾ ਜੀ ਉਹ ਡਿਜ਼ਾਈਨਿੰਗ ਦਾ ਕੰਮ ਕਰਦਾ ਬੱਚੇ ਪੜਾ ਪੜਾ ਕੇ ਮੈਂ ਬੜੀ ਮਿਹਨਤ ਕੀਤੀ ਬੱਚੇ ਪੜਾਏ ਉਹਦੇ ਬਾਅਦ ਕਿੰਨਾ ਪੜਿਆ ਬੱਚੇ ਵੀ ਇਹ ਪੜਿਆ ਮੁੰਡਾ ਜੀ ਵੱਡਾ ਬਹੁਤ ਮਿਹਨਤ ਕਰਾਈ ਉਹ ਕੀ ਕਰਦਾ ਉਹ ਸੁਨਾਰੇ ਦਾ ਕੰਮ ਕਰਦਾ ਜੀ ਉਹਦੇ ਚ ਡਿਜ਼ਾਈਨਿੰਗ ਬਣਾਉਂਦਾ ਜੀ ਐਹੀ ਕੰਮ ਤੋਂ ਬੱਚੇ ਪੜਾਏ ਹਾਂਜੀ ਇਸੇ ਕੰਮ ਤੋਂ ਬੱਚੇ ਪੜਾਏ ਆ ਇੱਕ ਕਰਦੇ ਕਰਦੇ ਬੱਚੇ ਦੂਸਰਾ ਮੁੰਡਾ ਵਾ ਉਹਨੂੰ ਮੈਂ ਦਸਵੀਂ ਪੜਾਇਆ ਵਾ ਉਹਦੇ ਪਾਠੀ ਪਾਠੀ ਦਾ ਕੰਮ ਕਰਦਾ ਸਾਹਿਲ ਜੀ ਤੇ ਘਰ ਆਪਣਾ ਕਰ ਬਈ ਮਿਹਨਤ ਕਰ ਕਰਕੇ ਦਿਹਾੜੀਆਂ ਲਾ ਲਾ ਕੇ ਮਿਹਨਤ ਬਹੁਤ ਕੀਤੀ ਆ ਉਹਦੇ ਬਾਅਦ ਮਿਹਨਤ ਕਰਕੇ ਮੈਂ 5 ਮਰਲੇ ਜਗਾ ਲਿੱਤੀ ਉਰੇ ਬਾਅਦ ਹੌਲੀ ਹੌਲੀ ਕਰਕੇ ਮੈਂ ਕਮਰੇ ਪਾਏ ਛੱਤਰ ਕਾਨਿਆਂ ਦੀ ਛੱਤ 'ਚ ਰਹਿ ਕੇ ਗੁਜ਼ਾਰਾ ਕੀਤਾ 30 ਸਾਲ ਜੀ ਉਹਦੇ ਬਾਅਦ ਮੈਂ ਮਾਲਕ ਨੇ ਬੜੀ ਕਿਰਪਾ ਕੀਤੀ ਉਹਦੇ ਬਾਅਦ ਅਸੀਂ ਦੋ ਕਮਰੇ ਬਣਾਏ ਆ ਦੋ ਕਮਰੇ ਇੱਕ ਰਸੋਈ ਬਾਥਰੂਮ ਲੈਟਰਿੰਗ ਮਾਲਕ ਨੇ ਬੜਾ ਕੁਝ ਦਿੱਤਾ ਜੀ ਕਿਰਪਾ ਮਾਲਕ ਦੀ ਬੜੀ ਆ ਜੀ ਔਰ ਕੀ ਕੀ ਕਰ ਲੈਂਦੇ ਹਾਂ ਮੈਂ ਉਹਦੇ ਬਾਅਦ ਇਹਦੇ ਬਾਅਦ ਵੀ ਮੈਂ ਥੋੜਾ ਜਿਹਾ ਕੰਮ ਕਰਦਾ ਹਾਂ ਜਿ ਤਰ੍ਹਾਂ ਘੋੜੀ ਸਿਖਾਉਣਾ ਘੋੜੀ ਨੂੰ ਨੱਚਣਾ ਬੱਚੇਸ ਬੱਚੇ ਨੂੰ ਸਿਖਾਉਣਾ ਬੱਚੇ ਨੂੰ ਨੱਚਣਾ ਕੁੱਤਿਆਂ ਨੂੰ ਕੁੱਤਿਆਂ ਨੂੰ ਮਤਲਬ ਜਾ ਸਿਖਾਉਣੀ ਕਿਤਰਾ ਬਹਿਣਾ ਕਿਤਰਾ ਖਲੋਣਾ ਦੁਕਾਨ ਤੋਂ ਸੌਦਾ ਕਿਤਰਾ ਲੈਣਾ ਮੈਨੂੰ ਇਹ ਵੀ ਸ਼ੌਂਕ ਹੈਗਾ ਜੀ ਬੜੀ ਮਿਹਨਤ ਕਰਕੇ ਇਹ ਸ਼ੌਂਕ ਮੈਂ ਆਪਣਾ ਕਾਮਯਾਬ ਕੀਤਾ ਵਾ ਸਖਾਂ ਦਾ ਕੰਮ ਵੀ ਮਿਲਦਾ ਕੋਈ ਹਾਂਜੀ ਘੋੜੀ ਸਖਾਂ ਦਾ ਵੀ ਕੰਮ ਮਿਲਦਾ ਕਿ ਜੱਟਾਂ ਨੂੰ ਮਿਲ ਜਾਂਦਾ ਵਾ ਜਿਤਨਾ ਕੋਈ ਸ਼ੌਕ ਨਾਲ ਘੋੜੀਆਂ ਰੱਖੀਆਂ ਵਾਂ ਕਿਸੇ ਵੇਲੇ ਘੋੜੀਆਂ ਤੇ ਬੱਚੇ ਵੀ ਨਹੀਂ ਫੰਦੇ ਡਰਦੇ ਆ ਉਹਨਾਂ ਨੂੰ ਜਾਂ ਸਿਕਾਈ ਦੀ ਬੱਚਿਆਂ ਦੀ ਬੈਣ ਦੀ ਜਾਂ ਸਿਕਾਈ ਦੀ ਆ ਬੱਚਾ ਨੂੰ ਛੋਟੇ ਬੱਚਾ ਨੂੰ ਨੱਚਣ ਦੀ ਜਾਂ ਸਿਕਾਈ ਦੀ ਘੋੜੀਆਂ ਨੂੰ ਨੱਚਣ ਸਿਕਾਈ ਦੀ ਆ ਉਦੀ ਉੱਤੇ ਬੈਣ ਦੀ ਜਾਂ ਸਿਕਾਈ ਦੀ ਆ ਬੰਦਿਆਂ ਨੂੰ ਵੀ ਜਾਸ ਕਾਇਦੀ ਬੱਚਿਆਂ ਨੂੰ ਜਾਸ ਕਾਇਦੀ ਹੈ ਜੀ ਮਿਹਨਤ ਕਰਕੇ ਸਭ ਕੁਝ ਬਣਾਇਆ ਹੈ ਜਿਹ ਮਿਹਨਤ ਕਰਨ ਵਾਲੇ ਲੋਕਾਂ ਨੂੰ ਹਾਂ ਜੀ ਮੈਂ ਮੈਂ ਇਹੀ ਕਹਿਣਾ ਚਾਹੁੰਦਾ ਕਿ ਭੈਣ ਭਰਾ ਰਿਸ਼ਤੇਦਾਰ ਜਿੰਨੇ ਵੀ ਹੈਗੇ ਆ ਸੱਜਣ ਮਿੱਤਰ ਹੈਗੇ ਆ ਬਾਹਰ ਜਾਣ ਦੀ ਕੋਸ਼ਿਸ਼ ਨਾ ਕਰਨ ਕੰਮ ਕੋਈ ਛੋਟਾ ਵੱਡਾ ਨਹੀਂ ਹੈਗਾ ਜਿਹੜਾ ਕੰਮ ਮਿਹਨਤ ਨਾਲ ਕੀਤਾ ਜਾਂਦਾ ਉਹ ਫਲ ਦੇਊਗਾ ਮਾਲਕ ਇਹੀ ਅਰਦਾਸ ਬੇਨਤੀ ਜੋੜੀ ਕਰੋ ਕਿ ਮਾਲਕ ਆਪਣੇ ਕੰਮ ਤੋਂ ਇਲਾਵਾ ਹੋਰ ਵੀ ਕੰਮ ਸਾਰਿਆਂ ਦੇ ਚੱਲਣ ਕਿਰਪਾ ਕਰਨ ਜਿਹੜੇ ਮੇਰੇ ਵੀਰ ਪਰਾ ਜਿਹੜੇ ਬਾਹਰ ਜਾਂਦੇ ਆ ਉਹ ਨਾ ਜਾਣ ਇੱਥੋਂ ਚੰਗਾ ਇੱਥੇ ਆਪਣੀ ਮਿਹਨਤ ਕਰਨ ਮਿਹਨਤ ਦਾ ਫਲ ਮਾਲਕ ਜ਼ਰੂਰ ਦਿੰਦਾ ਵਾ ਕਰ ਰਕੇਸ਼ ਕੁਮਾਰ ਸਾਲ ਕੰਮ ਸ਼ੁਰੂ ਹੈ ਸਾਇਨ ਵਾਈਗਰੀ ਖਾਲਸਾ ਵਾਈਗਰੀ ਫਤਿਹ ਮੈਂ ਕੰਮ ਇਹ 15 ਸਾਲ ਤੋਂ ਕਰਨਿਆ ਜੀ ਮੇਰਾ ਡੈਡੀ ịchਾ ਚਲਾਉਂਦਾ ਸੀ ਘਰ ਦੀ ਗਰੀਬੀ ਬਹੁਤ ਸੀ ਉਦੋਂ ਕਿਰਾਏ ਤੇ ਕਮਰੇ ਵੀ ਬਹੁਤ ਮੁਸ਼ਕਲ ਨਾਲ ਮਿਲਦੇ ਸੀ ਸਾਡੇ ਤੇ ਅਸੀਂ ਤਿੰਨ ਭੈਣ ਭਰਾ ਵਾਂ ਦੋ ਭੈਣਾਂ ਵਾਂ ਤੇ ਮੈਂ ਸਭ ਤੋਂ ਵੱਡਾ ਵਾਂ ਦੋਵਾਂ ਦਾ ਵਿਆਹ ਕਰਤਾ ਜਦੋਂ ਇਹ ਕੰਮ ਬੋਜੀ ਮੈਂ ਚਾਲੂ ਕੀਤਾ ਸੀ ਉਦੋਂ ਮੈਂ 15 ਸਾਲ ਦਾ ਸੀ ਘਰ ਦਾ ਗੁਜ਼ਾਰਾ ਨਹੀਂ ਹੁੰਦਾ ਸੀ ਤੇ ਇਹ ਕੰਮ ਮੈਂ ਚਾਲੂ ਕੀਤਾ ਜੀ ਕੀ ਕੰਮ ਸ਼ੁਰੂ ਕੀਤਾ ਇੱਕ ਬੈਲੂਨ ਬਣਾਉਂਦਾ ਕੰਮ ਚਾਲੂ ਕੀਤਾ ਵਾ ਇਹ ਚ ਗੁਬਾਰੇ ਵੇਚਦਾ ਵਾਂ ਛਤਰੀ ਟੋਕਰੀ ਜੱਗ ਵਰਲਡ ਕੱਪ ਮੰਕੀ ਬੱਚਿਆਂ ਦਾ ਮਨੋਰੰਜਨ ਕਰਦਾ ਵਾਂ ਗਾਗ ਨੂੰ ਖਿੱਚਣ ਵਾਸਤੇ ਮੈਂ ਵਾਜਾ ਕੱਢਦਾ ਵਾਂ ਤੋਤੇ ਦੀ ਕੁੱਤੇ ਦੀ ਮੋਰ ਦੀ ਤੇ ਮਿੱਠੂ ਦੀ ਇਹ ਕੰਮ ਕਰਦੇ ਕਰਦੇ ਮੈਨੂੰ ਕਾਫੀ ਚਿਰ ਹੋ ਚੱਲਿਆ ਵਾ ਜੋ ਕਿ ਮੇਰਾ ਘਰ ਦਾ ਗੁਜ਼ਾਰਾ ਵਧੀਆ ਚੱਲੰਦਿਆ ਜੀ ਨਹੀਂ ਆ ਵਾਜਾ ਕੱਢਨੀ ਆ ਗਾਗ ਨੂੰ ਖਿੱਚਣ ਲਈ ਸ਼ੁਰੂ ਕੀਤੀ ਹਾਂ ਜੀ ਵਾਜਾ ਕੱਢਦਾ ਮੈਂ ਜੋ ਕਿ ਬੱਚੇ ਦਾ ਧਿਆਨ ਪਵੇ ਗਾਗ ਦਾ ਧਿਆਨ ਪਵੇ ਕਿ ਇਹ ਦੇਖਣ ਕਿ ਕੀ ਇਹ ਚੀਜ਼ ਹੈਗੀ ਆ ਉਹਦੇ ਬਾਅਦ ਸਭ ਜੀ ਮੈਂ ਮਿਹਨਤ ਬੜੀ ਕੀਤੀ ਬੱਚੇ ਛੋਟੇ ਛੋਟੇ ਪਾਲੇ ਇਕੱਲਾ ਘਰ ਚ ਪਰਿਵਾਰ ਚ ਮੈਂ ਸਭ ਤੋਂ ਵੱਡਾ ਆ ਮਾਂ ਡੈਡੀ ਮੰਮੀ ਯੂਪੀ ਰਹਿੰਦੇ ਹੀ ਮੈਂ ਆ ਕੇ ਇੱਥੇ ਬੜੀ ਮਿਹਨਤ ਕੀਤੀ ਕੌਣ ਪਰਿਵਾਰ ਚ ਕੌਣ ਬੋਨਾ ਪਰਿਵਾਰ ਚ ਦੋ ਬੇਟ ਤਿੰਨ ਬੇਟੇ ਆ ਮੇਰੇ ਇੱਕ ਵੱਡਾ ਏ ਛੋਟਾ ਇੱਕ ਇੱਕ ਵਿਚਕਾਰ ਦਾ ਰਾਜੂ ਸਭ ਤੋਂ ਵੱਡਾ ਜੀ ਉਹ ਡਿਜ਼ਾਈਨਿੰਗ ਦਾ ਕੰਮ ਕਰਦਾ ਬੱਚੇ ਪੜਾ ਪੜਾ ਕੇ ਮੈਂ ਬੜੀ ਮਿਹਨਤ ਕੀਤੀ ਬੱਚੇ ਪੜਾਏ ਉਦੇ ਬਾਅਦ ਕਿੰਨਾ ਪੜਿਆ ਬੱਚੇ ਵੀ ਇਹ ਪੜਿਆ ਮੁੰਡਾ ਜੀ ਵੱਡਾ ਬਹੁਤ ਮਿਹਨਤ ਕਰਾਈ ਉਹ ਕੀ ਕਰਦਾ ਉਹਨੇ ਸੁਨਾਰੇ ਦਾ ਕੰਮ ਕਰਦਾ ਜੀ ਉਹਦੇ ਚ ਡਿਜ਼ਾਈਨਿੰਗ ਬਣਾਉਂਦਾ ਜੀ ਐਹੀ ਕੰਮ ਤੋਂ ਬੱਚੇ ਪੜਾਏ ਹਾਂਜੀ ਇਸੇ ਕੰਮ ਤੋਂ ਬੱਚੇ ਪੜਾਏ ਆ ਇੱਕ ਕਰਦੇ ਕਰਦੇ ਬੱਚੇ ਦੂਸਰਾ ਮੁੰਡਾ ਵਾ ਉਹਨੂੰ ਮੈਂ ਦਸਵੀਂ ਪੜਾਇਆ ਵਾ ਉਹਦੇ ਪਾਠੀ ਪਾਠੀ ਦਾ ਕੰਮ ਕਰਦਾ ਸਾਹਿਲ ਜੀ ਤੇ ਘਰ ਆਪਣਾ ਘਰ ਬਈ ਮਿਹਨਤ ਕਰ ਕਰਕੇ ਦਿਹਾੜੀਆਂ ਲਾ ਲਾ ਕੇ ਮਿਹਨਤ ਬਹੁਤ ਕੀਤੀ ਆ ਉਹਦੇ ਬਾਅਦ ਮਿਹਨਤ ਕਰਕੇ ਮੈਂ 5 ਮਰਲੇ ਜਗਾ ਲਿੱਤੀ ਉਰੇ ਬਾਅਦ ਹੌਲੀ ਹੌਲੀ ਕਰਕੇ ਮੈਂ ਕਮਰੇ ਪਾਏ ਛੱਤਰ ਕਾਨਿਆਂ ਦੀ ਛੱਤ 'ਚ ਰਹਿ ਕੇ ਗੁਜ਼ਾਰਾ ਕੀਤਾ 30 ਸਾਲ ਜੀ ਉਹਦੇ ਬਾਅਦ ਮੈਂ ਮਾਲਕ ਨੇ ਬੜੀ ਕਿਰਪਾ ਕੀਤੀ ਉਹਦੇ ਬਾਅਦ ਅਸੀਂ ਦੋ ਕਮਰੇ ਬਣਾਏ ਆ ਦੋ ਕਮਰੇ ਇੱਕ ਰਸੋਈ ਬਾਥਰੂਮ ਲੈਟਰਿੰਗ ਮਾਲਕ ਨੇ ਬੜਾ ਕੁਝ ਦਿੱਤਾ ਜੀ ਕਿਰਪਾ ਮਾਲਕ ਦੀ ਬੜੀ ਆ ਜੀ ਹੋਰ ਕੀ ਕੀ ਕਰ ਲੈਂਦੇ ਹਾਂ ਮੈਂ ਉਹਦੇ ਬਾਅਦ ਇਹਦੇ ਬਾਅਦ ਵੀ ਮੈਂ ਥੋੜਾ ਜਿਹਾ ਕੰਮ ਕਰਦਾ ਵਾਂ ਜਿ ਤਰ੍ਹਾਂ ਘੋੜੀ ਸਿਕਾਉਣਾ ਘੋੜੀ ਨੂੰ ਨੱਚਣਾ ਬੱਚੇਸ ਬੱਚੇ ਨੂੰ ਸਿਖਾਉਣਾ ਬੱਚੇ ਨੂੰ ਨੱਚਣਾ ਕੁੱਤਿਆਂ ਨੂੰ ਕੁੱਤਿਆਂ ਨੂੰ ਮਤਲਬ ਜਾ ਸਿਖਾਉਣੀ ਕਿਤਰਾ ਬਹਿਣਾ ਕਿਤਰਾ ਖਲੋਣਾ ਦੁਕਾਨ ਤੋਂ ਸੌਦਾ ਕਿਤਰਾ ਲਿਓਣਾ ਵਾ ਮੈਨੂੰ ਇਹ ਵੀ ਸ਼ੌਂਕ ਹੈਗਾ ਜੀ ਬੜੀ ਮਿਹਨਤ ਕਰਕੇ ਇਹ ਸ਼ੌਂਕ ਮੈਂ ਆਪਣਾ ਕਾਮਯਾਬ ਕੀਤਾ ਵਾ ਇਸ ਖਾਂ ਦਾ ਕੰਮ ਵੀ ਮਿਲਦਾ ਕੋਈ ਹਾਂਜੀ ਘੋੜੀ ਸਿਖਾਉਣ ਦਾ ਵੀ ਕੰਮ ਮਿਲਦਾ ਕਿ ਜੱਟਾਂ ਨੂੰ ਮਿਲ ਜਾਂਦਾ ਵਾ ਜਿਤਨਾ ਕੋਈ ਸ਼ੌਕ ਨਾਲ ਘੋੜੀਆਂ ਰੱਖੀਆਂ ਵਾ ਕਿਸੇ ਵੇਲੇ ਘੋੜੀਆਂ ਤੇ ਬੱਚੇ ਵੀ ਨਹੀਂ ਪੈਂਦੇ ਡਰਦੇ ਆ ਉਹਨਾਂ ਨੂੰ ਜੱਸ ਸਿਕਾਈ ਦੀ ਬੱਚਿਆਂ ਦੀ ਬੈਣ ਦੀ ਜੱਸ ਸਿਕਾਈ ਦੀ ਆ ਬੱਚਿਆਂ ਨੂੰ ਛੋਟੇ ਬੱਚਾ ਨੂੰ ਨੱਚਣ ਦੀ ਜੱਸ ਸਿਕਾਈ ਦੀ ਘੋੜੀਆਂ ਨੂੰ ਨੱਚਣ ਸਿਕਾਈ ਦੀ ਆ ਉਹੀ ਉੱਤੇ ਬੈਣ ਦੀ ਜੱਸ ਸਿਕਾਈ ਦੀ ਆ ਬੰਦਿਆਂ ਨੂੰ ਵੀ ਜੱਸ ਸਿਕਾਈ ਦੀ ਬੱਚਿਆਂ ਨੂੰ ਵੀ ਜੱਸ ਸਿਕਾਈ ਦੀ ਹੈ ਜੀ ਮਿਹਨਤ ਕਰਕੇ ਸਭ ਕੁਝ ਬਣਾਇਆ ਜਿਹ ਮਿਹਨਤ ਕਰਨ ਵਾਲੇ ਲੋਕਾਂ ਨੂੰ ਹਾਂ ਜੀ ਮੈਂ ਮੈਂ ਇਹੀ ਕਹਿਣਾ ਚਾਹੁੰਦਾ ਕਿ ਭੈਣ ਭਰਾ ਰਿਸ਼ਤੇਦਾਰ ਜਿੰਨੇ ਵੀ ਹੈਗੇ ਆ ਸੱਜਣ ਮਿੱਤਰ ਹੈਗੇ ਆ ਬਾਹਰ ਜਾਣ ਦੀ ਕੋਸ਼ਿਸ਼ ਨਾ ਕਰਨ ਕੰਮ ਕੋਈ ਛੋਟਾ ਵੱਡਾ ਨਹੀਂ ਹੈਗਾ ਜਿਹੜਾ ਕੰਮ ਮਿਹਨਤ ਨਾਲ ਕੀਤਾ ਜਾਂਦਾ ਉਹ ਫਲ ਦੇਊਗਾ ਮਾਲਕ ਇਹੀ ਅਰਦਾਸ ਬੇਨਤੀ ਜੋੜੀ ਕਰੋ ਕਿ ਮਾਲਕ ਆਪਣੇ ਕੰਮ ਤੋਂ ਇਲਾਵਾ ਹੋਰ ਵੀ ਕੰਮ ਸਾਰਿਆਂ ਦੇ ਚੱਲਣ ਕਿਰਪਾ ਕਰਨ ਜਿਹੜੇ ਮੇਰੇ ਵੀਰ ਭਰਾ ਜਿਹੜੇ ਬਾਹਰ ਜਾਂਦੇ ਆ ਉਹ ਨਾ ਜਾਣ ਇੱਥੋਂ ਚੰਗਾ ਇੱਥੇ ਆਪਣੀ ਮਿਹਨਤ ਕਰਨ ਮਿਹਨਤ ਦਾ ਫਲ ਮਾਲਕ ਜ਼ਰੂਰ ਦਿੰਦਾ ਵਾ